ਹੋਰ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਆਪਾਂ ਥੋੜ੍ਹੇ ਜਿਹੇ ਫ੍ਰੀ ਹੋ ਕੇ ਆਏ ਆਂ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਆਪਾਂ ਪ੍ਰੋਗਰਾਮ ਲਾਉਣ ਗਏ ਸੀ ਤੇ ਇਹਦੇ ਕਾਰਨ 2-3 ਦਿਨ ਆਪਾਂ ਤੁਹਾਡੇ ਵਾਸਤੇ ਸ਼ਬਦ ਨਹੀਂ ਲੈ ਕੇ ਆਏ ਆਂ, ਪਰ ਅੱਜ ਆਪਾਂ ਤੁਹਾਡੇ ਵਾਸਤੇ ਸ਼ਬਦ ਲੈ ਕੇ ਆਏ ਆਂ। ਮੈਂ ਉਮੀਦ ਕਰਦਾ ਕਿ ਤੁਹਾਨੂੰ ਜ਼ਰੂਰ ਪਸੰਦ ਆਏਗਾ। ਸੁਣੋ ਦੋਸਤੋ, ਸ਼ਬਦ ਸੁਣੋ। ਤੇਰੇ ਪਾਕ ਰੂਹ ਨਾਲ ਲੋਕੀ ਚੰਗੇ ਹੁੰਦੇ ਨੇ, ਤੇਰੇ ਪਾਕ ਰੂਹ ਨਾਲ ਲੋਕੀ ਚੰਗੇ ਹੁੰਦੇ ਨੇ। ਲੋਕੀ ਚੰਗੇ ਹੁੰਦੇ ਉਹ ਤਾਂ ਸਭਨਾਂ ਨੂੰ ਕਹਿੰਦੇ ਨੇ, ਲੋਕੀ ਚੰਗੇ ਹੁੰਦੇ ਉਹ ਤਾਂ ਸਭਨਾਂ ਨੂੰ ਕਹਿੰਦੇ ਨੇ। ਜਿੰਨੇ ਚੰਗਾ ਕੀਤਾ ਤੁਹਾਨੂੰ ਮੈਂ ਵਿਖਾਵਾਂ, ਜਿੰਨੇ ਚੰਗਾ ਕੀਤਾ ਤੁਹਾਨੂੰ ਮੈਂ ਵਿਖਾਵਾਂ, ਉਹਦਾ ਹਰ ਵੇਲੇ ਸ਼ੁਕਰ ਮਨਾਵਾਂ, ਉਹਦਾ ਹਰ ਵੇਲੇ ਸ਼ੁਕਰ ਮਨਾਵਾਂ। ਕਿ ਅੱਜ ਮੈਨੂੰ ਰੂਹ ਨਾਲ ਭਰ ਦੇ, ਕਿ ਅੱਜ ਮੈਨੂੰ ਰੂਹ ਨਾਲ ਭਰ ਦੇ, ਕਿ ਅੱਜ ਮੈਨੂੰ ਰੂਹ ਨਾਲ ਭਰ ਦੇ, ਕਿ ਅੱਜ ਮੈਨੂੰ ਰੂਹ ਨਾਲ ਭਰ ਦੇ। ਤੇਰੇ ਪਾਕ ਰੂਹ ਨਾਲ ਲੋਕੀ ਚੰਗੇ ਹੁੰਦੇ ਨੇ, ਲੋਕੀ ਚੰਗੇ ਹੁੰਦੇ ਉਹ ਤਾਂ ਸਭਨਾਂ ਨੂੰ ਕਹਿੰਦੇ ਨੇ।